ਕਲਾਸ?
ਫਿਫਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੁਆਏਦੀਪ ਹੈ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਿਹਾ ਹਾਂ। ਕਵਿਤਾ ਦਾ ਨਾਮ ਹੈ ਚਾਰ ਸਾਹਿਬਜ਼ਾਦੇ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਚਾਰੇ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਚਾਰੇ, ਪਿਤਾ ਦੇ ਪਰਛਾਵੇਂ, ਮਾਤਾ ਜੀਤੋ ਦੇ ਪਿਆਰੇ, ਪਿਤਾ ਦੇ ਪਰਛਾਵੇਂ, ਮਾਤਾ ਜੀਤੋ ਦੇ ਪਿਆਰੇ। ਸੁੰਦਰ ਸੋਹਣੇ ਸਾਹਿਬਜ਼ਾਦੇ, ਗੁਰੂ ਤੇਗ ਬਹਾਦਰ ਦੇ ਪੋਤੇ, ਦਾਦੀ ਮਾਂ ਗੁਜਰੀ ਦੇ ਚਾਰ ਦੁਲਾਰੇ। ਵੱਡੇ ਸਾਹਿਬਜ਼ਾਦੇ ਅਜੀਤ ਤੇ ਜੁਝਾਰ, ਪਾ ਗਏ ਸ਼ਹੀਦੀ ਉਹ, ਹੋਈ ਜਦੋਂ ਚਮਕੌਰ ਦੀ ਜੰਗ ਸੀ। ਛੋਟੇ ਸਾਹਿਬਜ਼ਾਦੇ ਜ਼ੋਰਾਵਰ ਤੇ ਫਤਿਹ, ਛੋਟੇ ਸਾਹਿਬਜ਼ਾਦੇ ਜ਼ੋਰਾਵਰ ਤੇ ਫਤਿਹ। ਬੱਚੇ ਸੀ ਮਾਸੂਮ ਭਾਵੇਂ, ਪਰ ਹੌਸਲੇ ਬੁਲੰਦ ਸੀ। ਨੀਹਾਂ ਵਿੱਚ ਚਿਣਾਉਣ ਦਾ ਸੀ ਹੁਕਮ ਹੋਇਆ, ਡੋਲੇ ਨਹੀਂ ਸਾਹਿਬਜ਼ਾਦੇ, ਧਰਮ ਦੇ ਖਾਤਰ ਵਾਰ ਗਏ ਜਿੰਦ ਸੀ। ਇਹਨਾਂ ਮਹਾਨ ਸ਼ਹਾਦਤਾਂ ਨੂੰ ਸਿਰ ਝੁਕਾਉਂਦਾ ਕੁੱਲ ਸੰਸਾਰ। ਕਾਇਮ ਰੱਖੀ ਉਹਨਾਂ ਨੇ ਸਿੱਖੀ ਦੀ ਆਨ ਬਾਨ ਸ਼ਾਨ, ਸਿੱਖੀ ਦੀ ਆਨ ਬਾਨ ਸ਼ਾਨ। ਧੰਨ ਪਿਤਾ ਦਸ਼ਮੇਸ਼ ਦਾ ਬਲੀਦਾਨ, ਕਰ ਗਏ ਧਰਮ ਦੇ ਖਾਤਰ ਕਰ ਗਏ ਪਰਿਵਾਰ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।